ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ 15 ਮਾਰਚ ਤੱਕ ਦੇ ਮੌਸਮ ਦੀ। ਆਉਣ ਵਾਲੇ 7-8 ਦਿਨਾਂ ਦੇ ਦੌਰਾਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਮੌਸਮ ਵਿਭਾਗ ਦੀ ਤਾਜ਼ਾ ਜੋ ਰਿਪੋਰਟ ਆਈ ਹੈ ਉਹ ਕੀ ਕਹਿੰਦੀ ਹੈ ਜੀ, ਸਾਰੀ ਜਾਣਕਾਰੀਆਂ ਦਿਆਂਗੇ, ਜੁੜੇ ਰਹੋ ਵੀਡੀਓ ਦੇ ਨਾਲ। ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਜੀ, ਜੋ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ ਤੇ ਤੁਹਾਡੀ ਸਕਰੀਨ ਤੇ ਤੁਹਾਡੇ ਨਾਲ ਸਾਂਝੇ ਕਰ ਰਹੀ ਹਾਂ। ਅਗਲੇ ਆਉਣ ਵਾਲੇ 72 ਘੰਟਿਆਂ ਦੀ ਗੱਲ ਕਰੀਏ, ਯਾਨੀ ਕਿ 9 ਤਰੀਕ ਤੋਂ ਲੈ ਕੇ 11 ਤਰੀਕ ਤੱਕ, ਯਾਨੀ ਕਿ 11 ਮਾਰਚ ਤੱਕ ਮੌਸਮ ਦੇ ਵਿੱਚ ਫਿਲਹਾਲ ਕੋਈ ਵੱਡੇ ਪੱਧਰ 'ਤੇ ਤਬਦੀਲੀ ਦੀ ਸੰਭਾਵਨਾ ਨਹੀਂ ਹੈ ਜੀ। ਤੇ 12 ਤਰੀਕ ਤੋਂ ਫਿਰ ਤੋਂ ਜਿਹੜਾ ਇੱਕ ਪੱਛਮੀ ਸਿਸਟਮ ਹੈ ਜਿਹੜਾ ਪੰਜਾਬ ਦੇ ਵਿੱਚ ਦਸਤਕ ਦੇਗਾ ਤੇ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਜਿਹੜਾ ਆ ਹਲਕੇ ਤੋਂ ਕਿਤੇ ਕਿਤੇ ਦਰਮਿਆਨੇ ਮੀਂਹ ਜਿਹੜੇ ਪੈ ਸਕਦੇ ਆ। 12, 13, 14 ਇਹ ਸਿਸਟਮ ਪੂਰੀ ਤਰ੍ਹਾਂ ਐਕਟੀਵੇਟ ਰਹੇਗਾ, ਜਿਵੇਂ ਤੁਸੀਂ ਸਕਰੀਨ ਦੇ ਉੱਤੇ ਦੇਖ ਵੀ ਸਕਦੇ ਹੋ। ਤੇ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਇਹ ਸਿਸਟਮ ਹੈ ਜਿਹੜਾ ਦਰਮਿਆਨੇ ਤੋਂ ਕਿਤੇ ਕਿਤੇ ਭਾਰੀ ਮੀਂਹ ਦੇ ਨਾਲ ਗੜੇਮਾਰੀ ਵੀ ਜਿਹੜਾ ਆ ਦੇ ਸਕਦਾ ਹੈਗਾ ਜੀ। ਤੇ ਦੂਜੇ ਪਾਸੇ ਅਲਰਟ ਜਾਰੀ ਕੀਤੇ ਗਏ ਨੇ ਜੀ, ਸਕਰੀਨ ਦੇ ਉੱਤੇ ਦੇਖ ਸਕਦੇ ਹੋ। IMD ਯਾਨੀ ਕਿ ਭਾਰਤੀ ਮੌਸਮ ਵਿਭਾਗ ਨੇ ਇਹ ਅਲਰਟ ਹੈ ਜਿਹੜੇ ਜਾਰੀ ਕੀਤੇ ਨੇ ਤੇ 10 ਮਾਰਚ ਨੂੰ ਜਿਹੜਾ ਜਾਂ ਨਵੀਂ ਪੱਛਮੀ ਸਿਸਟਮ ਹੈ ਜਿਹੜਾ ਇਹ ਪਹੁੰਚ ਕਰੂਗਾ ਹਿਮਾਲਿਆ ਖੇਤਰਾਂ ਦੇ ਵਿੱਚ ਤੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਮੀਂਹ ਦੇਵੇਗਾ ਤੇ ਜਿਹੜੇ ਪਹਾੜੀ ਖੇਤਰ ਹੈ ਜੀ, ਇਹਨਾਂ ਖੇਤਰਾਂ ਦੇ ਵਿੱਚ ਇਹ ਜਿਹੜਾ ਬਰਫ਼ਬਾਰੀ ਦੇਵੇਗਾ ਤੇ ਜਿਹੜੇ ਪਹਾੜੀ ਖੇਤਰਾਂ ਦੇ ਵਿੱਚ ਬਰਫ਼ਬਾਰੀ ਔਰ ਮੈਦਾਨੀ ਖੇਤਰਾਂ ਦੇ ਵਿੱਚ ਤੇਜ਼ ਮੀਂਹ ਪਲੱਸ ਗੜੇਮਾਰੀ ਜਿਹੜੀ ਹੈ ਇਹਦੇ ਕਾਰਨ ਦਰਜ ਹੋ ਸਕਦੀ ਹੈ। ਤੇ ਜਿਵੇਂ ਕਿ ਤੁਸੀਂ ਮੀਡੀਆ ਰਿਪੋਰਟ ਵੀ ਦੇਖ ਵੀ ਸਕਦੇ ਹੋ, ਜਿਹੜਾ ਕਿ ਨਿਊਜ਼ 18 ਪੰਜਾਬੀ ਮੀਡੀਆ ਅਦਾਰਾ ਵੱਲੋਂ ਜਾਰੀ ਕੀਤੀ ਗਈ ਹੈ। ਭਾਰਤੀ ਮੌਸਮ ਵਿਭਾਗ ਯਾਨੀ ਕਿ IMD ਨੇ ਅਲਰਟ ਜਾਰੀ ਕੀਤੇ ਨੇ। 10 ਮਾਰਚ 2024 ਤੋਂ ਪੱਛਮੀ ਸਿਸਟਮ ਹੈ ਜਿਹੜਾ ਹਿਮਾਲਿਆ ਖੇਤਰਾਂ ਦੇ ਵਿੱਚ ਪ੍ਰਭਾਵਿਤ ਕਰੂਗਾ ਤੇ ਇਹਦੇ ਸਦਕਾ ਪਹਾੜੀ ਖੇਤਰਾਂ ਦੇ ਵਿੱਚ 12 ਮਾਰਚ ਤੱਕ ਮੀਂਹ ਤੇ ਬਰਫ਼ਬਾਰੀ ਹੋਏਗੀ ਤੇ ਜਿਹੜੇ ਮੈਦਾਨੀ ਖੇਤਰ ਹੈ, ਮੈਦਾਨੀ ਖੇਤਰਾਂ ਦੇ ਵਿੱਚ ਵੀ ਤੇਜ਼ ਮੀਂਹ ਜਿਹੜੇ ਆ ਦਸਤਕ ਦੇ ਸਕਦੇ ਨੇ। ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਵੀ ਇਸ ਦਾ ਅਸਰ ਦਿਖਾਈ ਦੇਣ ਦੀ ਸੰਭਾਵਨਾ ਹੈ ਜੀ। ਤੇ 10 ਤੋਂ ਲੈ ਕੇ 12 ਮਾਰਚ ਦੌਰਾਨ ਜਿਹੜਾ ਮੌਸਮ ਹੈ ਉਹ ਬਦਲ ਸਕਦਾ ਹੈ ਤੇ ਮੀਂਹ ਦੇ ਨਾਲ ਕਿਤੇ ਕਿਤੇ ਜਿਹੜੀ ਆ ਗੜੇਮਾਰੀ ਦੀ ਪੂਰੀ ਸੰਭਾਵਨਾ ਜਿਹੜੀ ਆ ਬਣੀ ਹੋਈ ਹੈ। ਸੋ ਇਹ ਸੀਗੀ ਜੀ ਆਉਣ ਵਾਲੇ ਦਿਨਾਂ ਦੀ ਰਿਪੋਰਟ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਇਜਾਜ਼ਤ ਦਿਓ, ਧੰਨਵਾਦ।